ਕੱਦੂ ਨੂੰ ਜੇ ਫਲ ਘੱਟ ਆ ਰਿਹਾ ਤਾਂ ਇਹ ਤਰੀਕਾ ਸਭ ਤੋਂ ਵੱਧ ਹੈ ਜੀ, ਸਭ ਤੋਂ ਵਧੀਆ ਤਰੀਕਾ, ਬਿਨਾਂ ਕਿਸੇ ਖਰਚੇ ਤੋਂ ਸਾਰਾ ਮਸਲਾ ਹੱਲ ਹੋ ਜਾਏਗਾ ਜੀ। ਤੁਸੀਂ ਦੇਖੋ, ਪਹਿਲਾਂ ਇੱਕ ਸਾਨੂੰ ਛੋਟੀ ਜਿਹੀ ਚੀਜ਼ ਦੀ ਪਛਾਣ ਹੋਣੀ ਚਾਹੀਦੀ ਆ ਮੇਲ ਅਤੇ ਫੀਮੇਲ ਫਲਾਵਰ ਦੀ। ਇਹ ਦੇਖੋ, ਜਿਹਨੂੰ ਪਹਿਲਾਂ ਫਲ ਲੱਗਾ ਤੇ ਪਿੱਛੇ ਫੁੱਲ ਖਿੜਿਆ, ਇਹ ਹੁੰਦਾ ਸਾਡਾ ਫੀਮੇਲ ਫਲਾਵਰ, ਮਤਲਬ ਇਹਦਾ ਫਲ ਤਿਆਰ ਹੋਣਾ। ਇੱਕ ਫੀਮੇਲ ਫਲਾਵਰ ਆ ਹੈ ਜੀ, ਇਹਦਾ ਵੀ ਫਲ ਤਿਆਰ ਹੋਣਾ। ਹੁਣ ਤੁਸੀਂ ਦੇਖੋਗੇ ਫੀਮੇਲ ਫਲਾਵਰ ਬਹੁਤ ਥੋੜ੍ਹੇ ਆ ਤੇ ਮੇਲ ਫਲਾਵਰ ਜੇ ਮੈਂ ਤੁਹਾਨੂੰ ਦਿਖਾਵਾਂ, ਇੱਧਰ ਇੱਕ ਪੂਰੀ ਲਾਈਨ ਜਾ ਰਹੀ ਹੈ, 1, 2, 3, 4, 5, ਮਤਲਬ ਪੂਰੀ ਦੀ ਪੂਰੀ ਇਸ ਇੱਕ ਸਾਰੇ ਦੇ ਸਾਰੇ ਮੇਲ ਫਲਾਵਰ ਹੈ। ਇਹਨਾਂ ਨੂੰ ਫਲ ਜਿਹੜਾ ਉਹ ਨਹੀਂ ਬਣਨਾ। ਹੁਣ ਇਹ ਜੇ ਮੇਲ ਫਲਾਵਰ ਤੁਹਾਡੇ ਜ਼ਿਆਦਾ ਆ ਰਹੇ ਆ ਤਾਂ ਸਭ ਤੋਂ ਸੌਖਾ ਤਰੀਕਾ ਹੈ ਜੀ, ਤੁਸੀਂ ਜਿੱਥੋਂ ਇਹ ਲਾਈਨ ਤੁਹਾਡੀ ਖਤਮ ਹੁੰਦੀ ਹੈ ਨਾ, ਦੇਖੋ ਇਹ ਵਾਲੀ ਲਾਈਨ ਸਾਡੀ ਇੱਥੇ ਜਾ ਕੇ ਖਤਮ ਹੋਈ ਹੈ ਨਾ ਇੱਥੇ, ਤਾਂ ਇਹਨੂੰ ਤੁਸੀਂ ਅੱਗੇ ਤੋਂ ਤੋੜ ਦਿਓ। ਇਹਦੇ ਨਾਲ ਕੀ ਹੋਊਗਾ, ਹੁਣ ਇੱਥੋਂ ਸਾਈਡ ਵਾਲੀਆਂ ਬ੍ਰਾਂਚਾਂ ਬੰਨੇ ਨੂੰ ਬ੍ਰਾਂਚਾਂ ਨਿਕਲਣੀਆਂ ਸ਼ੁਰੂ ਹੋ ਜਾਣਗੀਆਂ ਤੇ ਤੁਹਾਡੇ ਜਿਹੜੇ ਫੀਮੇਲ ਫਲਾਵਰ ਆਉਣੇ ਜਿਹੜੇ ਸ਼ੁਰੂ ਹੋ ਜਾਣਗੇ। ਇਸੇ ਤਰੀਕੇ ਦੇ ਨਾਲ ਇਹ ਦੇਖੋ ਜੀ, ਇੱਥੇ ਵੀ ਸਾਰੇ ਆ ਰਹੇ ਆ ਜੀ ਮੇਲ ਫਲਾਵਰ, ਤੇ ਇਹਨੂੰ ਤੁਸੀਂ ਇੱਥੋਂ ਆਰਾਮ ਦੇ ਨਾਲ ਤੋੜ ਸਕਦੇ ਹੋ। ਇਹਨੂੰ ਤੁਸੀਂ ਅੱਗੇ ਸਿਰ ਤੋੜ ਦਿਓ ਤੇ ਆਹ ਵਾਲੇ ਜਿਹੜੇ ਹੁਣ ਮੇਲ ਫਲਾਵਰ ਹੈ ਇਹਨਾਂ ਦੀ ਪਾਪੂਲੇਸ਼ਨ ਘੱਟ ਜੂਗੀ ਤੇ ਫੀਮੇਲ ਫਲਾਵਰ ਹੈ ਜਿਹੜੇ ਉਹ ਆਉਣੇ ਸ਼ੁਰੂ ਹੋ ਜਾਣਗੇ। ਫੀਮੇਲ ਫਲਾਵਰ ਇੱਥੇ ਆਉਣੇ। ਹੁਣ ਦੇਖੋ ਆਹ ਮੇਲ ਫਲਾਵਰਾਂ ਵਾਲੀ ਲਾਈਨ ਆ, ਇਹ ਤੋਂ ਅੱਗੇ ਆਹ ਵਾਲੀ ਲਾਈਨ ਜਿਹੜੀ ਨਿਕਲੂਗੀ ਨਾ, ਆਹ ਸਾਈਡ ਵਾਲੀ ਲਾਈਨ, ਇਹ 'ਤੇ ਹੁਣ ਅੱਗੇ ਫੀਮੇਲ ਫਲਾਵਰ ਜਿਹੜੇ ਆਉਣੇ ਸ਼ੁਰੂ ਹੋ ਜਾਣੇ, ਮਤਲਬ ਇੱਥੇ ਫਲ ਲੱਗਣਾ ਸ਼ੁਰੂ ਹੋ ਜਾਣਾ। ਇਹ ਸਿੰਪਲ ਥਿਊਰੀ ਹੈ ਜੀ। ਇਸ ਥਿਊਰੀ ਦੇ ਵਿੱਚ ਇੱਕ ਰਿਕਾਰਡ ਵੀ ਦਰਜ ਹੈ, ਇੱਕ ਬੂਟੇ ਤੋਂ 1130 ਕੱਦੂਆਂ ਦਾ ਰਿਕਾਰਡ ਵੀ ਇੱਕ ਇਸ ਵਿਸ਼ੇ ਦੇ ਵਿੱਚ ਦਰਜ ਹੈ ਕਿ ਇਸ ਤਰੀਕੇ ਨਾਲ ਪੂਰੀ ਤਰੀਕੇ ਨਾਲ ਪ੍ਰੂਨਿੰਗ ਕਰਕੇ ਪੂਰੇ ਐ ਅੱਗੇ ਕਟਿੰਗ ਕਰ ਕਰਕੇ ਤੇ 1130 ਕੱਦੂ ਇੱਕ ਬੂਟੇ ਤੋਂ ਲਏ ਗਏ ਨੇ, ਜਿਹਦਾ 500 ਮਤਲਬ 5 ਕੁਇੰਟਲ ਤੋਂ ਪਲੱਸ ਉਹਦਾ weight ਬਣਦਾ। ਇਹਦੇ ਸੰਬੰਧ 'ਚ ਆਪਣੇ ਕੋਲ ਜਿਹੜੇ ਹੈਗੇ ਰਿਕਾਰਡ ਵੀ ਹੋਏ ਨੇ, ਉਹ ਚੀਜ਼ਾਂ ਰਿਕਾਰਡ ਜੋ ਦਰਜ ਵੀ ਹੈਗੀਆਂ ਰਿਕਾਰਡ ਦੇ ਵਿੱਚ। ਤੇ ਇਸੇ ਤਰੀਕੇ ਨਾਲ ਇਹਨੂੰ ਮੈਨੇਜ ਕੀਤਾ ਜਾ ਸਕਦਾ, ਪਰ ਸਾਰਿਆਂ ਨੂੰ ਕੱਟਣਾ ਨਹੀਂ। ਦੇਖੋ ਇਹ ਸਾਰੇ ਜਿਹੜੇ ਮੇਲ ਫਲਾਵਰ ਵਾਲੀਆਂ ਲਾਈਨਾਂ ਨੇ ਤੇ ਸਾਰੀਆਂ ਲਾਈਨਾਂ ਆਪਾਂ ਨਹੀਂ ਕੱਟਣੀਆਂ ਹੁੰਦੀਆਂ। ਜੇ 10 ਲਾਈਨਾਂ ਤੁਹਾਡੇ ਕੋਲ ਮੇਲ ਫਲਾਵਰ ਵਾਲੀਆਂ ਹਾਂ ਤੇ ਉਹਨਾਂ ਚੋਂ ਇੱਕ ਜਾਂ ਦੋ ਲਾਈਨਾਂ ਜਿਹੜੀਆਂ ਤੁਸੀਂ ਪੋਲੀਨੇਸ਼ਨ ਕਰਾਉਣ ਲਈ ਛੱਡ ਦੇਣੀਆਂ, ਬਾਕੀ ਲਾਈਨਾਂ ਤੁਸੀਂ ਕੱਟ ਦੇਣੀਆਂ ਨੇ। ਹੁਣ ਜੇ ਛੋਟਾ ਛੋਟਾ ਫਲ ਲੱਗ ਕੇ ਗਲ ਰਿਹਾ, ਮੰਨ ਲਓ ਬਿਲਕੁਲ ਛੋਟਾ ਜਿਹਾ ਫਲ ਲੱਗਾ ਤੇ ਉਹ ਛੋਟਾ ਜਿਹਾ ਫਲ ਜਿਹੜਾ ਉਹ ਗਲੀ ਜਾਂਦਾ, ਤਾਂ ਫਿਰ ਤੁਸੀਂ ਉਸ 'ਤੇ ਕੋਈ ਫੰਗੀਸਾਈਡ ਕਰ ਸਕਦੇ ਹੋ। ਜੇ ਘਰ 'ਚ ਫੰਗੀਸਾਈਡ ਬਣਾਉਣਾ ਤਾਂ ਕਾਪਰ ਬੇਸ ਵਾਲਾ ਫੰਗੀਸਾਈਡ ਜਿਹੜਾ ਬਹੁਤ ਵਧੀਆ ਹੈ ਜੀ। ਤੁਸੀਂ ਲਗਭਗ 100 ਗ੍ਰਾਮ ਦਹੀਂ ਜਾਂ ਲੱਸੀ ਲੈ ਲਓ, ਉਹਨੂੰ ਕਿਸੇ ਤਾਂਬੇ ਦੇ ਬਰਤਨ ਦੇ ਵਿੱਚ ਪਾ ਕੇ ਰੱਖ ਦਿਓ, 4 ਦਿਨ ਲਈ ਪਿਆ ਰਹਿਣ ਦਿਓ ਤੇ 4 ਦਿਨਾਂ ਬਾਅਦ ਉਹਨੂੰ ਤੁਸੀਂ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰਕੇ ਤੇ 1 ਲੀਟਰ ਪਾਣੀ 'ਚ ਪਾ ਕੇ ਸਪਰੇਅ ਕਰ ਸਕਦੇ ਹੋ। ਸਪਰੇਅ ਕਰਨ ਦੇ ਟਾਈਮ 'ਤੇ 1 ਲੀਟਰ ਪਾਣੀ 'ਚ 1 ਤੋਂ 1.5 ਚਮਚਾ ਤੁਸੀਂ ਹਲਦੀ ਦਾ ਨਾਲ ਪਾ ਦਿਓ ਤਾਂ ਉਹ ਐਂਟੀ ਬਾਇਓਟਿਕ ਦਾ ਕੰਮ ਵੀ ਨਾਲ ਕਰਦਾ ਹੈ ਤੇ ਕਿਚਨ ਗਾਰਡਨਿੰਗ ਦੀ ਉਹ 'ਚ ਬਹੁਤ ਸੋਹਣੇ ਰਿਜ਼ਲਟ ਨੇ, ਤੁਹਾਡੀ ਗਰੋਥ ਵੀ ਪੂਰੀ ਪ੍ਰੋਪਰ ਹੋ ਜਾਊਗੀ ਤੇ ਜਿਹੜਾ ਫਲ ਹੈ ਉਹ ਵੀ ਚੰਗਾ ਆਉਣਾ ਸ਼ੁਰੂ ਹੋ ਜਾਊਗਾ। ਤੇ ਇਸ ਵਿਸ਼ੇ 'ਤੇ ਆਪਣੇ ਨਾਲ ਸੈਮੀਨਸ ਤੋਂ ਅਨੁਰਾਗ ਪਾਂਡੇ ਜੀ ਹੈਗੇ, ਉਹ ਵੀ ਆਪਣੇ ਵਿਚਾਰ ਜਿਹੜੇ ਪੇਸ਼ ਕਰਨਗੇ। ਕਿਉਂ ਪਾਂਡੇ ਜੀ, ਕੀ ਕਹਿਣਾ ਚਾਹੋਗੇ ਇਸ ਵਿਸ਼ੇ?
ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, मैं सैमनीज बायर से अनुराग पांडे, टेरिटरी सेल्स मैनेजर, पंजाब राज्य में काम करता हूँ। और हमारे ये प्रोग्रेसिव नर्सरी ग्रोअर हैं धर्मजीत सिंह जी, जो कि Chahal vegetable and nursery farm इनका है रसूलपुर में, और यहाँ पर करेले की हमारी किस्म लगी हुई है। तो जो भी फार्मर्स प्रोडक्ट के बारे में कोई इन्फॉर्मेशन चाहते हैं तो चहल वेजिटेबल फार्म पर आके भी जानकारी ले सकते हैं। बायर का टोल फ्री नंबर है 1800 120 4049 पे भी जानकारी ले सकते हैं। तो यहाँ पर SVKT 1148 हमारी किस्म लगी है स्मूथ सेगमेंट में। और कद्दू वर्गी में जो प्रॉब्लम आती है, आज का जून का महीना, मई जून ऐसे क्रिटिकल महीने हैं, बेल वाली फसल के लिए बड़ा मुश्किल होता है। तो अभी इन्होंने जानकारी दी है मेल फीमेल फ्लावर्स को पहचानने के लिए, फंगस की प्रॉब्लम आती है उसके वास्ते। तो मैं चाहता हूँ कि जो भी फार्मर सोशल मीडिया यूज़ करते हैं तो चहल वेजिटेबल फार्म को लाइक करें, शेयर करें और अपनी नॉलेज, वेजिटेबल में बीज अच्छा है, बहुत अच्छी बात है, बट उसका नॉलेज इंक्रीज करना बहुत ज़रूरी है। डेली दिन पे दिन आपको नॉलेज इंपॉर्टेंट है। तो अगर आप फंजीसाइड यूज़ करते हैं तो एंट्राकोल यूज़ कर सकते हैं। सुंडी वास्ते अगर कोई दवा चाहिए है तो वो आप टेट्रानिलिप्रोल है, वाइगो के नाम से आता है, 100 ml पर एकड़ के हिसाब से वेजिटेबल में रिकमेंडेशन है, बहुत अच्छे परफॉर्मेंस है। तो thank you Dharamjit Singh ji, आपने अपने सोशल मीडिया के फेसबुक या वीडियो मुझे ऐड किया है और thank you so much. और आप अच्छे से कार्य कर रहे हैं और मैं चाहता हूँ कि आपका चैनल और आपका कार्य दिन दूना रात चौगुना प्रोग्रेस कर रहा है। Thank you so much.
Okay ਜੀ, ਓਕੇ। ਤੇ ਜੇ ਕੈਮੀਕਲ ਤਰੀਕੇ 'ਚ ਤੁਸੀਂ ਇਹਦਾ ਹੱਲ ਕਰਨਾ ਚਾਹੁੰਦੇ ਹੋ ਤਾਂ ਆਪਣੇ ਕੋਲ ਦੋ ਤਿੰਨ ਕੈਮੀਕਲ ਤਰੀਕੇ ਵੀ ਆਉਂਦੇ ਨੇ। ਤੇ ਜੇ ਕਿਉਂਕਿ ਹੁਣ ਕਈ ਜਗ੍ਹਾ ਤੇ ਪ੍ਰੂਨਿੰਗ ਦੀ ਸਮੱਸਿਆ ਬਹੁਤ ਜ਼ਿਆਦਾ ਆਉਣੀ ਆ, ਤਾਂ ਤੁਸੀਂ ਉੱਥੇ ਨਹੀਂ ਕਰ ਸਕਦੇ ਪ੍ਰੂਨਿੰਗ। ਜਿਹੜੇ ਪ੍ਰੂਨਿੰਗ ਨਹੀਂ ਕਰ ਸਕਦੇ, ਇਹ ਸਿਰਫ ਉਹਨਾਂ ਲਈ ਹੈ। ਗਰਮੀ ਤਾਂ ਵੈਸੇ ਹੀ ਬਹੁਤ ਹੈ, ਪਰ ਤੁਸੀਂ ਇਸ ਤੇ ਬਾਇਰ ਦੀ ਪਲੈਨੋਫਿਕਸ ਜਿਹੜੀ ਦਵਾਈ ਆਉਂਦੀ ਹੈ ਨਾ, ਉਹ ਤੁਸੀਂ 3 ਤੋਂ 4 ml 20 litre ਪਾਣੀ 'ਚ ਪਾ ਕੇ ਸਪਰੇਅ ਕਰ ਸਕਦੇ ਹੋ। ਜਿਹੜੇ ਪ੍ਰੂਨਿੰਗ ਨਹੀਂ ਕਰ ਸਕਦੇ, ਇਹ ਉਹਨਾਂ ਲਈ। ਵੈਸੇ ਪ੍ਰੂਨਿੰਗ ਦੀ ਥਿਊਰੀ ਕੀ ਹੈ ਜੀ, 1G, 2G, 3G, 4G, 5G, ਇਹਨਾਂ ਤੇ ਆਪਾਂ ਵੱਖਰੀ ਵੀਡੀਓ ਬਣਾ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਪਰ ਉਹ ਬਲੈਕ ਬੋਰਡ ਤੇ ਜਾਂ ਸਿਸਟਮ ਤੇ ਕੰਪਿਊਟਰ ਤੇ ਡਿਜ਼ਾਈਨ ਕਰਨੀ ਪਊਗੀ। ਇਸ ਤਰੀਕੇ ਨਾਲ ਉਹਨੂੰ ਤਿਆਰ ਕਰਨਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ, ਸਮਝਾਉਣਾ ਮੁਸ਼ਕਲ ਹੋ ਜਾਂਦਾ। ਤੇ ਜੇ ਤੁਸੀਂ ਕੈਮੀਕਲ ਤਰੀਕੇ 'ਚ ਜਾਣਾ ਚਾਹੁੰਦੇ ਹੋ ਤਾਂ ਇਹ 'ਤੇ ਐਂਟਰਾਕੋਲ ਦੇ ਰਿਜ਼ਲਟ ਵੀ ਚੰਗੇ ਨੇ। ਜੇ ਕੱਦੂ ਜਿਹੜਾ ਵਗੈਰਾ ਫਲ ਵਗੈਰਾ ਗਲਦਾ ਹੋਵੇ ਤੇ ਫੋਲੀਓ ਗੋਲਡ ਦੇ ਰਿਜ਼ਲਟ ਵੀ ਚੰਗੇ ਨੇ, ਰਿਡੋਮਿਲ ਗੋਲਡ ਦੇ ਰਿਜ਼ਲਟ ਵੀ ਚੰਗੇ ਨੇ। ਇਹਨਾਂ 'ਚੋਂ ਤੁਸੀਂ ਕੋਈ ਵੀ ਇੱਕ ਟੈਕਨੀਕਲ ਲੈ ਕੇ ਜ਼ਰੂਰਤ ਮੁਤਾਬਕ ਸਪਰੇਅ ਕਰ ਸਕਦੇ ਹੋ। ਤੇ ਬਾਕੀ ਜਿਹੜਾ ਤੁਹਾਨੂੰ ਦੇਸੀ ਫਾਰਮੂਲਾ ਦੱਸਿਆ ਜੀ, ਪੂਰਾ ਫੁੱਲ ਕਾਮਯਾਬ ਹੈ। ਤੇ ਜਿਨ੍ਹਾਂ ਦੇ ਨਾਮ ਆਹ ਵਾਲਾ ਫੁੱਲ ਆ ਰਿਹਾ, ਨਾ ਫਲ ਆ ਰਿਹਾ, ਬੂਟੇ ਗਰੋਥ ਨਹੀਂ ਕਰ ਰਹੇ ਤੇ ਗਰਮੀ ਬਹੁਤ ਜ਼ਿਆਦੀ ਹੈ, ਤਾਂ ਤੁਸੀਂ ਸਿੰਪਲ ਪਾਣੀ ਦੀਆਂ ਸਪਰੇਆਂ ਕਰੀ ਜਾਓ ਬੂਟਿਆਂ ਤੇ। ਸਵੇਰ ਦੇ ਟਾਈਮ, ਸ਼ਾਮ ਦੇ ਟਾਈਮ ਤੇ ਸਪਰੇਆਂ ਕਰੀ ਜਾਓ, ਇਕੱਲਾ ਫੋਕਾ ਪਾਣੀ ਪੱਤਿਆਂ ਦੇ ਉੱਪਰ ਪਾਈ ਜਾਓ, ਉਹਦੇ ਨਾਲ ਵੀ ਤੁਹਾਨੂੰ ਕਾਫੀ ਹੱਦ ਤੱਕ ਜਿਹੜਾ ਫਰਕ ਹੈ ਮਹਿਸੂਸ ਹੋਏਗਾ। ਵੀਡੀਓ ਕੀਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।